ਹਾਂਜੀ ਪਿਆਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਕੀਤਾ ਸੀ ਵੀ ਮੰਗਲਾਚਰਣ ਬਾਰੇ, ਵੀ ਮੰਗਲਾਚਰਣ ਕੀ ਹੁੰਦਾ ਵਾ ਤੇ ਕਿੰਨੇ ਤਰ੍ਹਾਂ ਦਾ। ਸ਼ਾਰਟ ਦੇ ਵਿੱਚ ਆਪਾਂ ਦੁਬਾਰਾ ਉਹਨੂੰ ਰਿਪੀਟ ਕਰਾਂਗੇ ਵੀ ਮੰਗਲਾਚਰਣ ਜਿਹੜਾ ਵਾ ਉਹ ਹੁੰਦਾ ਕਿ ਆਪਣੇ ਇਸ਼ਟ ਦੀ ਜਦੋਂ ਆਰਾਧਨਾ ਕੀਤੀ ਜਾਂਦੀ ਹੈ ਨਾ, ਕੋਈ ਵੀ ਕਵੀ ਜਾਂ ਧਾਰਮਿਕ ਗ੍ਰੰਥ ਆਪਾਂ ਵੇਖਦੇ ਹਾਂ, ਉਹਦੇ ਵਿੱਚ ਸਭ ਤੋਂ ਪਹਿਲਾਂ ਇਸ਼ਟ ਦੀ ਆਰਾਧਨਾ ਕੀਤੀ ਜਾਂਦੀ ਹੈ। ਜਦੋਂ ਧੰਨ ਗੁਰੂ ਨਾਨਕ ਸਾਹਿਬ ਵੇਈ ਨਦੀ 'ਚੋਂ ਪ੍ਰਵੇਸ਼ ਹੁੰਦੇ ਆ ਅਤੇ ਬਾਹਰ ਆਉਂਦੇ ਆ, ਅਤੇ ਉੱਥੇ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ, ਇਹ ਮੂਲ ਮੰਤਰ ਦਾ ਉਚਾਰਨ ਕਰਦੇ ਆ। ਸਿੱਖੀ ਦੇ ਵਿੱਚ ਇੱਕ ਇਹ ਖਾਸੀਅਤ ਆ ਵੀ ਸਾਰੇ ਮੰਤਰਾਂ ਦਾ ਜਿਹੜਾ ਮੰਤਰ ਆ ਉਹ ਹੈਗਾ ਮੂਲ ਮੰਤਰ, ਅਤੇ ਇਹੀ ਮੰਗਲਾਚਰਨ ਆ। ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਪਠਨ ਕਰਦੇ ਹਾਂ, ਦਰਸ਼ਨ ਕਰਦੇ ਹਾਂ, ਤੇ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਕੋਈ ਵੀ ਰਾਗ ਜਾਂ ਬਾਣੀ ਦੀ ਤਰਤੀਬ ਬਦਲਦੀ ਆ, ਕਿਸੇ ਹੋਰ ਬਾਣੀਕਾਰ ਦੀ ਤਰਤੀਬ ਆਉਂਦੀ ਆ, ਤੇ ਉਦੋਂ ਜਿਹੜਾ ਵਾ ਉਹ ਕਈ ਥਾਵਾਂ 'ਤੇ ਸੰਖੇਪ ਮੰਗਲ ਆਉਂਦਾ ਅਤੇ ਕਈ ਥਾਵਾਂ 'ਤੇ ਜਿਹੜਾ ਸੰਪੂਰਨ ਮੰਗਲ ਆਉਂਦਾ, ਠੀਕ ਆ। ਅਤੇ ਇਸ ਕਰਕੇ ਇਹ ਮੰਗਲ ਵੀ ਆ ਅਤੇ ਇਹ ਮੂਲ ਮੰਤਰ ਵੀ ਆ। ਅਤੇ ਆਪਾਂ ਜਿਹੜਾ ਸਾਰਿਆਂ ਨੇ ਰਲ ਮਿਲ ਕੇ ਖੋਜ ਕੀਤੀ ਆ, ਉਹਦੇ ਨਾਲ ਆਪਾਂ ਇਸ ਸਿੱਟੇ 'ਤੇ ਪੁੱਜੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਵਾ ਉਹ ਮੂਲ ਮੰਤਰ ਜਾਂ ਮੰਗਲ ਕਿੰਨੀ ਤਰ੍ਹਾਂ ਦੇ ਆ, ਠੀਕ ਆ। ਅਤੇ ਆਪਾਂ ਸਾਰਿਆਂ ਨੇ ਜਿਹੜਾ ਆਪਾਂ ਕੀਤਾ ਉਹਦੇ 'ਚ ਇਹ ਹੈਗਾ ਵੀ ਚਾਰ ਤਰ੍ਹਾਂ ਦਾ ਆਪਾਂ ਨੂੰ ਮਿਲਦਾ ਵਾ, ਚਾਰ ਤਰ੍ਹਾਂ ਦਾ ਹੀ ਆ ਨਾ। ਹਾਂਜੀ, ਸਭ ਤੋਂ ਪਹਿਲੋਂ ਹੈਗਾ ਵਾ ਵੀ ਸੰਪੂਰਨ ਜਿਹਨੂੰ ਕਹਿ ਦਿੰਦੇ ਆ, ਠੀਕ ਆ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਹੁੰਦੀ ਆ, ਸੰਪਾਦਨਾ ਕਰਦੇ ਗੁਰੂ ਸਾਹਿਬ, ਤੇ ਸਭ ਤੋਂ ਪਹਿਲਾਂ ਇਹ ਸੰਪੂਰਨ ਮੂਲ ਮੰਤਰ ਹੁੰਦਾ, ਠੀਕ ਆ। ਤੇ ਸੰਪੂਰਨ ਮੂਲ ਮੰਤਰ ਦੀ ਜਿਹੜੀ ਗਿਣਤੀ ਆ ਉਹ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇਤੀ ਵਾਰ ਹੁੰਦੀ ਹੈ, ਠੀਕ ਆ। ਦੂਸਰੇ ਨੰਬਰ 'ਤੇ ਜਿਹੜਾ ਵਾ ਉਹ ਹੈਗਾ ਵਾ ਏਕ ਓੰਕਾਰ ਸਤਿਨਾਮ ਕਰਤਾ ਪੁਰਖ। ਇੱਥੇ ਆਹ ਗੱਲ ਨੋਟ ਕਰਨ ਵਾਲੀ ਵੀ ਕਰਤਾ ਪੁਰਖ ਤੋਂ ਬਾਅਦ ਜਿਹੜਾ ਵਾ ਉਹ ਅੱਗੇ ਆਉਂਦਾ ਗੁਰਪ੍ਰਸਾਦ, ਠੀਕ ਆ। ਇਹ ਮੂਲ ਮੰਤਰ ਆਉਂਦਾ ਨੌ ਵਾਰ, ਨੌ ਵਾਰ, ਠੀਕ ਆ। ਉਸ ਤੋਂ ਬਾਅਦ ਆਉਂਦਾ ਏਕ ਓੰਕਾਰ ਸਤਿਨਾਮ ਗੁਰਪ੍ਰਸਾਦ। ਇਹ ਜਿਹੜਾ ਵਾ ਇਹ ਆਉਂਦਾ ਦੋ ਵਾਰ, ਤੇ ਸਭ ਤੋਂ ਜ਼ਿਆਦੀ ਵਾਰ ਜਿਹਦੀ ਵਰਤੋਂ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਠੀਕ ਆ। ਅੱਜ ਵੀ ਆਪਾਂ ਚਿੱਠੀ ਪੱਤਰਾਂ ਦੇ ਜਾਂ ਸ਼ਾਰਟ ਇੱਕ ਦੂਜੇ ਨੂੰ, ਹੁਣ ਤੇ ਚਲੋ ਘੱਟ ਗਿਆ ਵਾ, ਪਰ ਅੱਜ ਵੀ ਸੰਸਥਾਵਾਂ ਦੇ ਵਿੱਚ ਜਦੋਂ ਹੁੰਦਾ ਵਾ ਤੇ ਉਹਦਾ ਇਹ ਮੰਗਲਾਚਰਨ ਜਾਂ ਮੂਲ ਮੰਤਰ ਵਰਤਿਆ ਜਾਂਦਾ ਸੰਖੇਪ ਵਾਲਾ, ਠੀਕ ਆ। ਸੰਪੂਰਨ ਤੇਤੀ ਵਾਰ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰਪ੍ਰਸਾਦ ਨੌ ਵਾਰ, ਏਕ ਓੰਕਾਰ ਸਤਿਨਾਮ ਗੁਰਪ੍ਰਸਾਦ ਦੋ ਵਾਰ, ਏਕ ਓੰਕਾਰ ਸਤਿਗੁਰ ਪ੍ਰਸਾਦ ਪੰਜ ਸੌ ਤੇਈ ਵਾਰ, ਠੀਕ ਹੈ। ਇਹਨੂੰ ਸ਼ਾਰਟ ਜੇ 'ਚ ਜੇ ਆਪਾਂ ਇੱਥੇ ਕਰਨਾ ਹੋਵੇ ਹੁਣ ਇਹਦੀ ਗਿਣਤੀ ਸਾਰਿਆਂ ਦੀ, ਤੇ ਆਪਾਂ ਸੰਖੇਪ 'ਚ ਥੋੜ੍ਹਾ ਕਰ ਦਿੰਦੇ। ਲਿਖ ਮੈਂ ਤਾਂ ਦਿੱਤਾ, ਮੈਂ ਕਿਹਾ ਚੱਲ ਪਤਾ ਲੱਗ ਜੇ। ਏਕ ਓੰਕਾਰ ਤੋਂ ਜਿਹੜਾ ਸੰਪੂਰਨ ਗੁਰਪ੍ਰਸਾਦ ਤੱਕ ਆ, ਇਹ ਹੈਗਾ ਤੇਤੀ ਵਾਰ। ਹਾਂ, ਫਿਰ ਏਕ ਓੰਕਾਰ ਸਤਿਨਾਮ ਤੇ ਕਰਤਾ ਪੁਰਖ ਵਾਲਾ ਜਿਹੜਾ ਗੁਰਪ੍ਰਸਾਦ ਤੇ ਸਮਾਪਤੀ। ਸਭ ਤੋਂ ਖਾਸੀਅਤ ਜਿਹੜੀ ਸਾਰਿਆਂ ਦੇ ਵਿੱਚ ਇਹ ਆ ਕਿ ਸਾਰਿਆਂ ਦੀ ਸਮਾਪਤੀ ਵੇਖੋ ਗੁਰਪ੍ਰਸਾਦ ਤੇ ਹੁੰਦੀ ਹੈ। ਤੀਸਰੇ ਨੰਬਰ ਤੇ ਆ ਜਾਂਦਾ ਏਕ ਓੰਕਾਰ ਸਤਿਨਾਮ ਗੁਰਪ੍ਰਸਾਦ। ਇੱਧਰ ਆਪਾਂ ਇਹਨਾਂ ਸਾਰਿਆਂ ਦਾ ਫਿਰ ਜੋੜ ਕਰ ਲਾ ਦਾਂਗੇ, ਆਹ ਦੋ ਵਾਰ। ਤੇ ਸੰਖੇਪ ਜਿਹੜਾ ਚੌਥਾ ਸਰੂਪ ਮਿਲਦਾ ਮੰਗਲਾਚਰਨ ਦਾ,
ਸਤਿਗੁਰ
ਸਤਿਗੁਰ ਪ੍ਰਸਾਦ ਪੰਜ ਸੌ ਤੇਈ, ਠੀਕ ਆ। ਕਰ ਦਿਓ ਗਿਣਤੀ, ਕਿੰਨਾ ਹੋ ਗਿਆ? ਪੰਜ ਸੌ ਸਤਾਹਠ। ਆ ਲਓ, ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਰ ਤਰ੍ਹਾਂ ਦੇ ਜਿਹੜਾ ਵਾ ਉਹ ਮੰਗਲਾਚਰਨ ਜਾਂ ਜਿਹਨੂੰ ਆਪਾਂ ਮੂਲ ਮੰਤਰ ਵੀ ਕਹਿ ਸਕਦੇ ਹੁੰਦਾ। ਵੈਸੇ ਤੇ ਸਿੱਖੀ ਦੇ ਵਿੱਚ, ਸਿੱਖ ਰਹਿਤ ਮਰਿਆਦਾ ਦੇ ਵਿੱਚ ਮੂਲ ਮੰਤਰ ਹੈਗਾ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਠੀਕ ਹੈ, ਇੱਥੋਂ ਤੱਕ। ਤੇ ਇਹ ਸਾਰੇ ਮੰਗਲ ਮੰਨੇ ਜਾਂਦੇ ਵੀ ਜਿੰਨਾ ਕਈ ਰਾਗ ਇਹ ਤੋਂ ਸ਼ੁਰੂ ਹੁੰਦੇ ਆ ਜਾਂ ਬਾਣੀ ਦੀ ਤਰਤੀਬ ਬਦਲਦੀ ਆ, ਠੀਕ ਆ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚਾਰ ਤਰ੍ਹਾਂ ਦੇ ਮੰਗਲ ਆਉਂਦੇ ਆ ਤੇ ਚਾਰੇ ਮੰਗਲ ਜਿਹੜੇ ਆ ਸਮਾਪਤੀ ਉਹਨਾਂ ਦੀ ਤੇ ਸ਼ੁਰੂਆਤ ਦੋਨਾਂ ਦੀ ਇੱਕ ਖਾਸੀਅਤ ਹੈਗੀ ਆ ਵੀ ਸਾਰਿਆਂ ਦੀ ਜਿਹੜੀ ਆ ਸ਼ੁਰੂਆਤ ਇੱਕ ਓੰਕਾਰ ਤੋਂ ਹੁੰਦੀ ਆ, ਠੀਕ ਆ, ਤੇ ਸਮਾਪਤੀ ਜਿਹੜੀ ਆ ਉਹ ਪ੍ਰਸਾਦ ਤੇ ਹੁੰਦੀ ਆ, ਠੀਕ ਆ। ਸ਼ੁਰੂਆਤ ਸਾਰਿਆਂ ਦੀ ਇੱਕ ਓੰਕਾਰ ਤੋਂ, ਠੀਕ ਆ। ਇਹਨੂੰ ਸੰਪੂਰਨ ਕਹਿ ਦਿੰਦੇ ਆ, ਇਹਨੂੰ ਸੰਖੇਪ ਕਹਿ ਦਿੰਦੇ ਆ। ਦੋ ਆਏ ਆ ਜਿਨ੍ਹਾਂ ਦੇ ਵਿੱਚ ਇੱਕ ਕਰਤਾ ਪੁਰਖ ਤੇ ਇੱਕ ਇਕੱਲਾ ਸਤਨਾਮ ਤੱਕ, ਠੀਕ ਆ। ਇੱਦਾਂ ਕਰਕੇ ਇਹ ਮਿਲਦੀ ਹੈ। ਲੱਗੀ ਸਮਝ? ਚਲੋ, ਇਹ ਸੀ ਮੂਲ ਮੰਤਰਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਵਾ ਮੰਗਲਾਚਰਨਾਂ ਦੀ ਕਿੰਨੀ ਗਿਣਤੀ ਆਈ ਹੈ। ਇੰਨੇ ਨਾਲ ਆਪਾਂ ਨੂੰ ਇਹ ਸਾਰਿਆਂ ਦਾ ਪਤਾ ਲੱਗ ਗਿਆ ਤੇ ਟੋਟਲ ਪੰਜ ਸੌ ਸਤਾਹਠ ਮੰਨੀ ਜਾਂਦੀ। ਤੇ ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।